ਅੱਜ 8 ਲੱਖ ਦਾ ਜਿਹੜਾ ਬਾਜੀਗਰ ਧਰਮਸ਼ਾਲਾ ਬਣੀ, ਉਹਦਾ ਉਦਘਾਟਨ ਸੀ ਤੇ 3 ਲੱਖ ਰੁਪਇਆ ਸੜਕਾਂ ਵਾਸਤੇ ਸੀ, ਉਹਦਾ ਸੀ। ਇੱਕ ਬੱਸ ਸਟੈਂਡ ਬਣਿਆ 2 ਲੱਖ ਰੁਪਇਆ ਲੱਖ ਉਹਦਾ ਸੀ। 31 ਲੋਕਾਂ ਨੂੰ ਦੋ ਦੋ ਮਰਲਿਆਂ ਦੇ ਜਿਹੜੇ ਪਲਾਟ ਆ, ਉਹ ਦਿੱਤੇ ਗਏ ਨੇ। ਅੱਜ 8 ਲੱਖ ਦਾ ਜਿਹੜਾ ਬਾਜੀਗਰ ਧਰਮਸ਼ਾਲਾ ਬਣੀ, ਉਹਦਾ ਉਦਘਾਟਨ ਸੀ ਤੇ 3 ਲੱਖ ਰੁਪਇਆ ਸੜਕਾਂ ਵਾਸਤੇ ਸੀ, ਉਹਦਾ ਸੀ। ਇੱਕ ਬੱਸ ਸਟੈਂਡ ਬਣਿਆ 2 ਲੱਖ ਰੁਪਇਆ ਲੱਖ ਉਹਦਾ ਸੀ ਤੇ 31 ਲੋਕਾਂ ਨੂੰ ਦੋ ਦੋ ਮਰਲਿਆਂ ਦੇ ਜਿਹੜੇ ਪਲਾਟ ਆ, ਉਹ ਦਿੱਤੇ ਗਏ ਨੇ। ਤੇ ਬਾਕੀ ਜਿਹੜੇ ਜਿਹੜੇ ਆਪਣੇ ਕੰਮ ਰਹਿੰਦੇ ਆ, ਅੱਜ ਮੈਂ ਛੱਪੜ ਦਾ ਦੱਸਿਆ ਸੀ, ਇਹਨਾਂ ਨੂੰ ਆਖਿਆ ਵੀ ਇਹਨੂੰ 15-20 ਦਿਨਾਂ ਦੇ ਵਿੱਚ ਵਿੱਚ ਇਹਦਾ ਆ ਪਾਣੀ ਵਿੱਚੋਂ ਇੱਥੋਂ ਸੁਕਵਾ ਕੇ ਉਸ ਤੋਂ ਬਾਅਦ ਇਹਦੀ ਸਫਾਈ ਤੇ ਇਹਨੂੰ ਡੂੰਘਾ ਕਰਨ ਦਾ ਜਿਹੜਾ ਪ੍ਰੋਸੈਸ ਉਹ ਸ਼ੁਰੂ ਹੋਊਗਾ। ਤੇ ਬੇਨਤੀ ਕੀਤੀ ਸਾਰੇ ਪਿੰਡ ਵਾਲਿਆਂ ਨੂੰ ਵੀ ਆਪਣੇ ਪਿੰਡ ਦੀ ਸੰਮਤੀ ਕਰੋ, ਜਿਹੜੇ ਰਹਿੰਦੇ ਆ ਵਿਕਾਸ ਦੇ ਕੰਮ ਉਹਨਾਂ ਦੀ ਸਾਨੂੰ ਲਿਸਟ ਦਿਓ। ਤੇ ਸਾਰੇ ਜਿਹੜੇ ਤੁਹਾਨੂੰ ਟਾਈਮ ਦਿੱਤਾ ਆ, ਇਹ 5 ਸਾਲਾਂ ਦੇ ਵਿੱਚ ਵਿੱਚ ਜਿਹੜੇ ਜਿਹੜੇ ਤੁਹਾਡੇ ਨਾਲ ਹੁਣ ਕੁਝ ਗੱਲਾਂ ਮੇਰੇ ਵੀਰ ਕਰਦੇ ਸੀ, ਉਹਨਾਂ ਨੇ ਇੱਕੋ ਗੱਲ ਕਹੀ ਵੀ ਜੇ 2 ਸਾਲ ਹੋਏ ਆ, ਪਹਿਲੀਆਂ ਸਰਕਾਰਾਂ ਨੇ 3-3 ਸਾਲ ਕਿਸੇ ਨੂੰ ਮੂੰਹ ਵੀ ਨਹੀਂ ਵਿਖਾਇਆ। ਇਹ ਆ 2 ਸਾਲਾਂ ਦੇ ਵਿੱਚ ਜੋ ਹੋ ਸਕਿਆ ਸੀ ਉਹ ਸਭ ਤੋਂ ਵੱਧ ਇੱਥੇ ਕੀਤਾ। ਪਲੱਸ ਇਸ ਤਰ੍ਹਾਂ ਵੀ ਜਿਹੜੇ ਜਿਹੜੇ ਵੀ ਕੰਮ ਆ, ਗਿਣਤੀ ਆ, ਉਹ ਜਦੋਂ ਅਗਲਾ ਇਲੈਕਸ਼ਨ ਹੋਊਗਾ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਚਾਨਣਾ ਕਰਾ ਦੂੰ ਵੀ ਆਹ ਕੰਮ ਕਰਾਇਆ ਤੇ ਵੋਟਾਂ ਪਾਇਓ, ਨਹੀਂ ਤੇ ਬਿਲਕੁਲ ਨਾ ਪਾਇਓ। ਅੱਜ 8 ਲੱਖ ਦਾ ਜਿਹੜਾ ਬਾਜੀਗਰ ਧਰਮਸ਼ਾਲਾ ਬਣੀ, ਉਹਦਾ ਉਦਘਾਟਨ ਸੀ ਤੇ 3 ਲੱਖ ਰੁਪਇਆ ਸੜਕਾਂ ਵਾਸਤੇ ਸੀ, ਉਹਦਾ ਸੀ। ਇੱਕ ਬੱਸ ਸਟੈਂਡ ਬਣਿਆ 2 ਲੱਖ ਰੁਪਇਆ ਲੱਖ ਉਹਦਾ ਸੀ। 31 ਲੋਕਾਂ ਨੂੰ ਦੋ ਦੋ ਮਰਲਿਆਂ ਦੇ ਜਿਹੜੇ ਪਲਾਟ ਆ, ਉਹ ਦਿੱਤੇ ਗਏ ਨੇ। ਅੱਜ 8 ਲੱਖ ਦਾ ਜਿਹੜਾ ਬਾਜੀਗਰ ਧਰਮਸ਼ਾਲਾ ਬਣੀ, ਉਹਦਾ ਉਦਘਾਟਨ ਸੀ ਤੇ 3 ਲੱਖ ਰੁਪਇਆ ਸੜਕਾਂ ਵਾਸਤੇ ਸੀ, ਉਹਦਾ ਸੀ। ਇੱਕ ਬੱਸ ਸਟੈਂਡ ਬਣਿਆ 2 ਲੱਖ ਰੁਪਇਆ ਲੱਖ ਉਹਦਾ ਸੀ ਤੇ 31 ਲੋਕਾਂ ਨੂੰ ਦੋ ਦੋ ਮਰਲਿਆਂ ਦੇ ਜਿਹੜੇ ਪਲਾਟ ਆ, ਉਹ ਦਿੱਤੇ ਗਏ ਨੇ। ਤੇ ਬਾਕੀ ਜਿਹੜੇ ਜਿਹੜੇ ਆਪਣੇ ਕੰਮ ਰਹਿੰਦੇ ਆ, ਅੱਜ ਮੈਂ ਛੱਪੜ ਦਾ ਦੱਸਿਆ ਸੀ, ਇਹਨਾਂ ਨੂੰ ਆਖਿਆ ਵੀ ਇਹਨੂੰ 15-20 ਦਿਨਾਂ ਦੇ ਵਿੱਚ ਵਿੱਚ ਇਹਦਾ ਆ ਪਾਣੀ ਵਿੱਚੋਂ ਇੱਥੋਂ ਸੁਕਵਾ ਕੇ ਉਸ ਤੋਂ ਬਾਅਦ ਇਹਦੀ ਸਫਾਈ ਤੇ ਇਹਨੂੰ ਡੂੰਘਾ ਕਰਨ ਦਾ ਜਿਹੜਾ ਪ੍ਰੋਸੈਸ ਉਹ ਸ਼ੁਰੂ ਹੋਊਗਾ। ਤੇ ਬੇਨਤੀ ਕੀਤੀ ਸਾਰੇ ਪਿੰਡ ਵਾਲਿਆਂ ਨੂੰ ਵੀ ਆਪਣੇ ਪਿੰਡ ਦੀ ਸੰਮਤੀ ਕਰੋ, ਜਿਹੜੇ ਰਹਿੰਦੇ ਆ ਵਿਕਾਸ ਦੇ ਕੰਮ ਉਹਨਾਂ ਦੀ ਸਾਨੂੰ ਲਿਸਟ ਦਿਓ। ਤੇ ਸਾਰੇ ਜਿਹੜੇ ਤੁਹਾਨੂੰ ਟਾਈਮ ਦਿੱਤਾ ਆ, ਇਹ 5 ਸਾਲਾਂ ਦੇ ਵਿੱਚ ਵਿੱਚ ਜਿਹੜੇ ਜਿਹੜੇ ਤੁਹਾਡੇ ਨਾਲ ਹੁਣ ਕੁਝ ਗੱਲਾਂ ਮੇਰੇ ਵੀਰ ਕਰਦੇ ਸੀ, ਉਹਨਾਂ ਨੇ ਇੱਕੋ ਗੱਲ ਕਹੀ ਵੀ ਜੇ 2 ਸਾਲ ਹੋਏ ਆ, ਪਹਿਲੀਆਂ ਸਰਕਾਰਾਂ ਨੇ 3-3 ਸਾਲ ਕਿਸੇ ਨੂੰ ਮੂੰਹ ਵੀ ਨਹੀਂ ਵਿਖਾਇਆ। ਇਹ ਆ 2 ਸਾਲਾਂ ਦੇ ਵਿੱਚ ਜੋ ਹੋ ਸਕਿਆ ਸੀ ਉਹ ਸਭ ਤੋਂ ਵੱਧ ਇੱਥੇ ਕੀਤਾ। ਪਲੱਸ ਇਸ ਤਰ੍ਹਾਂ ਵੀ ਜਿਹੜੇ ਜਿਹੜੇ ਵੀ ਕੰਮ ਆ, ਗਿਣਤੀ ਆ, ਉਹ ਜਦੋਂ ਅਗਲਾ ਇਲੈਕਸ਼ਨ ਹੋਊਗਾ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਚਾਨਣਾ ਕਰਾ ਦੂੰ ਵੀ ਆਹ ਕੰਮ ਕਰਾਇਆ ਤੇ ਵੋਟਾਂ ਪਾਇਓ, ਨਹੀਂ ਤੇ ਬਿਲਕੁਲ ਨਾ ਪਾਇਓ।
ਅੱਜ 8 ਲੱਖ ਦਾ ਜਿਹੜਾ ਬਾਜੀਗਰ ਧਰਮਸ਼ਾਲਾ ਬਣੀ, ਉਹਦਾ ਉਦਘਾਟਨ ਸੀ ਤੇ 3 ਲੱਖ ਰੁਪਇਆ ਸੜਕਾਂ ਵਾਸਤੇ ਸੀ, ਉਹਦਾ ਸੀ। ਇੱਕ ਬੱਸ ਸਟੈਂਡ ਬਣਿਆ 2 ਲੱਖ ਰੁਪਇਆ ਲੱਖ ਉਹਦਾ ਸੀ। 31 ਲੋਕਾਂ ਨੂੰ ਦੋ ਦੋ ਮਰਲਿਆਂ ਦੇ ਜਿਹੜੇ ਪਲਾਟ ਆ, ਉਹ ਦਿੱਤੇ ਗਏ ਨੇ। ਅੱਜ 8 ਲੱਖ ਦਾ ਜਿਹੜਾ ਬਾਜੀਗਰ ਧਰਮਸ਼ਾਲਾ ਬਣੀ, ਉਹਦਾ ਉਦਘਾਟਨ ਸੀ ਤੇ 3 ਲੱਖ ਰੁਪਇਆ ਸੜਕਾਂ ਵਾਸਤੇ ਸੀ, ਉਹਦਾ ਸੀ। ਇੱਕ ਬੱਸ ਸਟੈਂਡ ਬਣਿਆ 2 ਲੱਖ ਰੁਪਇਆ ਲੱਖ ਉਹਦਾ ਸੀ ਤੇ 31 ਲੋਕਾਂ ਨੂੰ ਦੋ ਦੋ ਮਰਲਿਆਂ ਦੇ ਜਿਹੜੇ ਪਲਾਟ ਆ, ਉਹ ਦਿੱਤੇ ਗਏ ਨੇ। ਤੇ ਬਾਕੀ ਜਿਹੜੇ ਜਿਹੜੇ ਆਪਣੇ ਕੰਮ ਰਹਿੰਦੇ ਆ, ਅੱਜ ਮੈਂ ਛੱਪੜ ਦਾ ਦੱਸਿਆ ਸੀ, ਇਹਨਾਂ ਨੂੰ ਆਖਿਆ ਵੀ ਇਹਨੂੰ 15-20 ਦਿਨਾਂ ਦੇ ਵਿੱਚ ਵਿੱਚ ਇਹਦਾ ਆ ਪਾਣੀ ਵਿੱਚੋਂ ਇੱਥੋਂ ਸੁਕਵਾ ਕੇ ਉਸ ਤੋਂ ਬਾਅਦ ਇਹਦੀ ਸਫਾਈ ਤੇ ਇਹਨੂੰ ਡੂੰਘਾ ਕਰਨ ਦਾ ਜਿਹੜਾ ਪ੍ਰੋਸੈਸ ਉਹ ਸ਼ੁਰੂ ਹੋਊਗਾ। ਤੇ ਬੇਨਤੀ ਕੀਤੀ ਸਾਰੇ ਪਿੰਡ ਵਾਲਿਆਂ ਨੂੰ ਵੀ ਆਪਣੇ ਪਿੰਡ ਦੀ ਸੰਮਤੀ ਕਰੋ, ਜਿਹੜੇ ਰਹਿੰਦੇ ਆ ਵਿਕਾਸ ਦੇ ਕੰਮ ਉਹਨਾਂ ਦੀ ਸਾਨੂੰ ਲਿਸਟ ਦਿਓ। ਤੇ ਸਾਰੇ ਜਿਹੜੇ ਤੁਹਾਨੂੰ ਟਾਈਮ ਦਿੱਤਾ ਆ, ਇਹ 5 ਸਾਲਾਂ ਦੇ ਵਿੱਚ ਵਿੱਚ ਜਿਹੜੇ ਜਿਹੜੇ ਤੁਹਾਡੇ ਨਾਲ ਹੁਣ ਕੁਝ ਗੱਲਾਂ ਮੇਰੇ ਵੀਰ ਕਰਦੇ ਸੀ, ਉਹਨਾਂ ਨੇ ਇੱਕੋ ਗੱਲ ਕਹੀ ਵੀ ਜੇ 2 ਸਾਲ ਹੋਏ ਆ, ਪਹਿਲੀਆਂ ਸਰਕਾਰਾਂ ਨੇ 3-3 ਸਾਲ ਕਿਸੇ ਨੂੰ ਮੂੰਹ ਵੀ ਨਹੀਂ ਵਿਖਾਇਆ। ਇਹ ਆ 2 ਸਾਲਾਂ ਦੇ ਵਿੱਚ ਜੋ ਹੋ ਸਕਿਆ ਸੀ ਉਹ ਸਭ ਤੋਂ ਵੱਧ ਇੱਥੇ ਕੀਤਾ। ਪਲੱਸ ਇਸ ਤਰ੍ਹਾਂ ਵੀ ਜਿਹੜੇ ਜਿਹੜੇ ਵੀ ਕੰਮ ਆ, ਗਿਣਤੀ ਆ, ਉਹ ਜਦੋਂ ਅਗਲਾ ਇਲੈਕਸ਼ਨ ਹੋਊਗਾ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਚਾਨਣਾ ਕਰਾ ਦੂੰ ਵੀ ਆਹ ਕੰਮ ਕਰਾਇਆ ਤੇ ਵੋਟਾਂ ਪਾਇਓ, ਨਹੀਂ ਤੇ ਬਿਲਕੁਲ ਨਾ ਪਾਇਓ। ਅੱਜ 8 ਲੱਖ ਦਾ ਜਿਹੜਾ ਬਾਜੀਗਰ ਧਰਮਸ਼ਾਲਾ ਬਣੀ, ਉਹਦਾ ਉਦਘਾਟਨ ਸੀ ਤੇ 3 ਲੱਖ ਰੁਪਇਆ ਸੜਕਾਂ ਵਾਸਤੇ ਸੀ, ਉਹਦਾ ਸੀ। ਇੱਕ ਬੱਸ ਸਟੈਂਡ ਬਣਿਆ 2 ਲੱਖ ਰੁਪਇਆ ਲੱਖ ਉਹਦਾ ਸੀ। 31 ਲੋਕਾਂ ਨੂੰ ਦੋ ਦੋ ਮਰਲਿਆਂ ਦੇ ਜਿਹੜੇ ਪਲਾਟ ਆ, ਉਹ ਦਿੱਤੇ ਗਏ ਨੇ। ਅੱਜ 8 ਲੱਖ ਦਾ ਜਿਹੜਾ ਬਾਜੀਗਰ ਧਰਮਸ਼ਾਲਾ ਬਣੀ, ਉਹਦਾ ਉਦਘਾਟਨ ਸੀ ਤੇ 3 ਲੱਖ ਰੁਪਇਆ ਸੜਕਾਂ ਵਾਸਤੇ ਸੀ, ਉਹਦਾ ਸੀ। ਇੱਕ ਬੱਸ ਸਟੈਂਡ ਬਣਿਆ 2 ਲੱਖ ਰੁਪਇਆ ਲੱਖ ਉਹਦਾ ਸੀ ਤੇ 31 ਲੋਕਾਂ ਨੂੰ ਦੋ ਦੋ ਮਰਲਿਆਂ ਦੇ ਜਿਹੜੇ ਪਲਾਟ ਆ, ਉਹ ਦਿੱਤੇ ਗਏ ਨੇ। ਤੇ ਬਾਕੀ ਜਿਹੜੇ ਜਿਹੜੇ ਆਪਣੇ ਕੰਮ ਰਹਿੰਦੇ ਆ, ਅੱਜ ਮੈਂ ਛੱਪੜ ਦਾ ਦੱਸਿਆ ਸੀ, ਇਹਨਾਂ ਨੂੰ ਆਖਿਆ ਵੀ ਇਹਨੂੰ 15-20 ਦਿਨਾਂ ਦੇ ਵਿੱਚ ਵਿੱਚ ਇਹਦਾ ਆ ਪਾਣੀ ਵਿੱਚੋਂ ਇੱਥੋਂ ਸੁਕਵਾ ਕੇ ਉਸ ਤੋਂ ਬਾਅਦ ਇਹਦੀ ਸਫਾਈ ਤੇ ਇਹਨੂੰ ਡੂੰਘਾ ਕਰਨ ਦਾ ਜਿਹੜਾ ਪ੍ਰੋਸੈਸ ਉਹ ਸ਼ੁਰੂ ਹੋਊਗਾ। ਤੇ ਬੇਨਤੀ ਕੀਤੀ ਸਾਰੇ ਪਿੰਡ ਵਾਲਿਆਂ ਨੂੰ ਵੀ ਆਪਣੇ ਪਿੰਡ ਦੀ ਸੰਮਤੀ ਕਰੋ, ਜਿਹੜੇ ਰਹਿੰਦੇ ਆ ਵਿਕਾਸ ਦੇ ਕੰਮ ਉਹਨਾਂ ਦੀ ਸਾਨੂੰ ਲਿਸਟ ਦਿਓ। ਤੇ ਸਾਰੇ ਜਿਹੜੇ ਤੁਹਾਨੂੰ ਟਾਈਮ ਦਿੱਤਾ ਆ, ਇਹ 5 ਸਾਲਾਂ ਦੇ ਵਿੱਚ ਵਿੱਚ ਜਿਹੜੇ ਜਿਹੜੇ ਤੁਹਾਡੇ ਨਾਲ ਹੁਣ ਕੁਝ ਗੱਲਾਂ ਮੇਰੇ ਵੀਰ ਕਰਦੇ ਸੀ, ਉਹਨਾਂ ਨੇ ਇੱਕੋ ਗੱਲ ਕਹੀ ਵੀ ਜੇ 2 ਸਾਲ ਹੋਏ ਆ, ਪਹਿਲੀਆਂ ਸਰਕਾਰਾਂ ਨੇ 3-3 ਸਾਲ ਕਿਸੇ ਨੂੰ ਮੂੰਹ ਵੀ ਨਹੀਂ ਵਿਖਾਇਆ। ਇਹ ਆ 2 ਸਾਲਾਂ ਦੇ ਵਿੱਚ ਜੋ ਹੋ ਸਕਿਆ ਸੀ ਉਹ ਸਭ ਤੋਂ ਵੱਧ ਇੱਥੇ ਕੀਤਾ। ਪਲੱਸ ਇਸ ਤਰ੍ਹਾਂ ਵੀ ਜਿਹੜੇ ਜਿਹੜੇ ਵੀ ਕੰਮ ਆ, ਗਿਣਤੀ ਆ, ਉਹ ਜਦੋਂ ਅਗਲਾ ਇਲੈਕਸ਼ਨ ਹੋਊਗਾ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਚਾਨਣਾ ਕਰਾ ਦੂੰ ਵੀ ਆਹ ਕੰਮ ਕਰਾਇਆ ਤੇ ਵੋਟਾਂ ਪਾਇਓ, ਨਹੀਂ ਤੇ ਬਿਲਕੁਲ ਨਾ ਪਾਇਓ।